ਜਦੋਂ ਭਗਵੰਤ ਮਾਨ ਕਹਿੰਦਾ ਸੀ ਮੈਂ ਨਸ਼ਾ ਮੁਕਤ ਕਰਨਾ, ਉਦੋਂ ਇਹਨੇ ਪਹਿਲੇ ਤਰਨਤਾਰਨ 'ਚ ਗੱਲ ਕਹੀ ਕਿ ਜੇ ਤਰਨਤਾਰਨ ਨੂੰ ਨਸ਼ਾ ਮੁਕਤ ਕਰਨਾ, ਪਹਿਲੇ ਹਰਮੀਤ ਸਿੰਘ ਸੰਧੂ ਨੂੰ ਮੁਕਤ ਕਰਨਾ ਪੈਣਾ। ਇਹ ਸਾਰਿਆਂ ਨਾਲੋਂ ਵੱਡਾ ਨਸ਼ੇ ਦਾ ਸੁਦਾਗਰ ਹੈ। ਸੰਧੂ ਸਾਹਿਬ, ਹੁਣ ਤੁਸੀਂ ਰੋਜ਼ ਲੋਕਾਂ ਨੂੰ ਅਪੀਲ ਕਰਦੇ ਹੋ, ਧਿਆਨ ਕਰਿਓ, ਉਹ ਕਦੇ ਤੱਕੜੀ ਵਾਲਾ ਬਟਨ ਨਾ ਨੱਪ ਲਿਓ, ਕਿਉਂਕਿ ਇੰਨੀ ਵਾਰ ਮੈਂ ਤੱਕੜੀ ਦੇ ਨਾਂ ਤੇ ਵੋਟਾਂ ਹੀ ਮੰਗਦਾ ਰਿਹਾ। ਉਹ ਤੇਰਾ ਕੀ ਪਤਾ ਛੇ ਮਹੀਨਿਆਂ ਬਾਅਦ ਤੂੰ ਹੋਰ ਕਿਹੜੀ ਪਾਰਟੀ ਤੁਰ ਜਾਣਾ। ਤੂੰ ਚੋਣ ਨਿਸ਼ਾਨ ਹੀ ਬਦਲਦਾ ਰਹਿੰਦਾ। ਕੀ ਗੱਲ, ਲੋਕ ਤੁਹਾਡੀ ਕੋਈ ਬੌਂਡਡ ਲੇਬਰ ਨੇ ਜੀ? ਤੇ ਮੈਂ ਇੱਕ ਗੱਲ ਅਖੀਰ ਤੇ ਤੁਹਾਨੂੰ ਇੱਕ ਹੋਰ ਸਵਾਲ ਕਰਦਾ। ਜਦੋਂ ਭਗਵੰਤ ਮਾਨ ਕਹਿੰਦਾ ਸੀ ਮੈਂ ਨਸ਼ਾ ਮੁਕਤ ਕਰਨਾ, ਉਦੋਂ ਇਹਨੇ ਪਹਿਲੇ ਤਰਨਤਾਰਨ 'ਚ ਗੱਲ ਕਹੀ ਕਿ ਜੇ ਤਰਨਤਾਰਨ ਨੂੰ ਨਸ਼ਾ ਮੁਕਤ ਕਰਨਾ, ਪਹਿਲੇ ਹਰਮੀਤ ਸਿੰਘ ਸੰਧੂ ਨੂੰ ਮੁਕਤ ਕਰਨਾ ਪੈਣਾ। ਇਹ ਸਾਰਿਆਂ ਨਾਲੋਂ ਵੱਡਾ ਨਸ਼ੇ ਦਾ ਸੁਦਾਗਰ ਹੈ। ਤੇ ਇਹਨਾਂ ਦੀ ਪਾਰਟੀ ਦੇ ਜਿਹੜੇ ਵਾਲੰਟੀਅਰ ਜਾਂ ਭਬੱਕੜ ਕੇ ਕੀ ਕਹਿੰਦੇ ਇਹਨਾਂ ਨੂੰ, ਉਹ ਮੈਨੂੰ ਦੱਸੋ। ਕੋਈ ਕੈਂਡੀਡੇਟ ਨਹੀਂ ਲੱਭਾ। ਸੋਹਲ ਸਾਹਿਬ ਦੀ ਮੌਤ ਤੋਂ ਬਾਅਦ ਹਰਮੀਤ ਸਿੰਘ ਸੰਧੂ ਉਹੀ ਕੈਂਡੀਡੇਟ ਬਣਾ ਲਿਆ। ਸੰਧੂ ਸਾਹਿਬ ਨੂੰ ਮੈਂ ਪੁੱਛਣਾ ਚਾਹੁੰਦਾ, ਸੰਧੂ ਸਾਹਿਬ, ਹੁਣ ਤੁਸੀਂ ਰੋਜ਼ ਲੋਕਾਂ ਨੂੰ ਅਪੀਲ ਕਰਦੇ ਹੋ, ਧਿਆਨ ਕਰਿਓ, ਉਹ ਕਦੇ ਤੱਕੜੀ ਵਾਲਾ ਬਟਨ ਨਾ ਨੱਪ ਲਿਓ, ਕਿਉਂਕਿ ਇੰਨੀ ਵਾਰ ਮੈਂ ਤੱਕੜੀ ਦੇ ਨਾਂ ਤੇ ਵੋਟਾਂ ਹੀ ਮੰਗਦਾ ਰਿਹਾ। ਉਹ ਤੇਰਾ ਕੀ ਪਤਾ ਛੇ ਮਹੀਨਿਆਂ ਬਾਅਦ ਤੂੰ ਹੋਰ ਕਿਹੜੀ ਪਾਰਟੀ ਤੁਰ ਜਾਣਾ। ਤੂੰ ਚੋਣ ਨਿਸ਼ਾਨ ਹੀ ਬਦਲਦਾ ਰਹਿੰਦਾ। ਕੀ ਗੱਲ, ਲੋਕ ਤੁਹਾਡੀ ਕੋਈ ਬੌਂਡਡ ਲੇਬਰ ਨੇ ਜੀ? ਕੋਈ ਤੁਹਾਡੀ ਬੰਧੂਆ ਵੋਟ ਇੱਕ ਜਿੱਧਰ ਤੂੰ ਤੁਰ ਜਾਣਾ ਉਹਦੇ ਪਿੱਛੇ ਪਿੱਛੇ ਤੇਰੇ ਲੋਕਾਂ ਨੇ ਤੁਰੀ ਜਾਣਾ। ਜੇ ਤੇਰਾ ਦੀਨ ਨਹੀਂ, ਤੇਰਾ ਕੋਈ ਇਮਾਨ ਨਹੀਂ, ਤੇ ਵੋਟਰ ਤਾਂ ਬੜਾ ਸਿਆਣਾ ਜੀ। ਤੇਰਾ ਤਾਂ ਦੀਨ ਨਹੀਂ, ਤੇਰਾ ਇਮਾਨ ਨਹੀਂ, ਕਿਉਂਕਿ ਤੂੰ ਤਾਕਤ ਚ ਰਹਿਣਾ, ਐਮਐਲਏ ਬਣਨਾ ਤੇ ਦੂਜਾ ਕੰਮ ਚੱਲਣਾ ਜੀ। ਤੇ ਜੇ ਆਪਾਂ ਨਿਆਣਿਆਂ ਦਾ ਹੋਰ ਨੁਕਸਾਨ ਕਰਾਂਗੇ, ਫਿਰ ਰੱਜ ਕੇ ਵੋਟਾਂ ਪਾਓ। ਮੇਰੀ ਇੱਕ ਬੇਨਤੀ ਸੁਣ ਲਓ, ਮੈਂ ਲੰਬੀ ਗੱਲ ਨਹੀਂ ਜੇ ਕਰਨੀ। ਜੇ ਤੇ ਚਾਹੁੰਦੇ ਹੋ ਫਿਰੌਤੀਆਂ ਦੇ ਟੈਲੀਫੋਨ ਹਟਣ, ਜੇ ਤੁਸੀਂ ਚਾਹੁੰਦੇ ਹੋ ਆ ਜਿਹੜੇ ਗੈਂਗਸਟਰ ਨੇ ਰੋਜ਼ ਲੋਕਾਂ ਨੂੰ ਪਰੇਸ਼ਾਨ ਕਰਦੇ ਨੇ, ਤੇ ਜੇ ਤੁਸੀਂ ਚਾਹੁੰਦੇ ਹੋ ਕਿ ਨਸ਼ੇ ਦੇ ਇਹ ਵਪਾਰੀਆਂ ਨੂੰ ਨੱਥ ਪਏ, ਤੇ ਕਾਂਗਰਸ ਤੋਂ ਇਲਾਵਾ ਹੋਰ ਕੋਈ ਨਹੀਂ ਜੇ ਪਾ ਸਕਦਾ। ਇਹ ਗੁੰਡਾਗਰਦੀ ਬੰਦ ਕਰਾਂਗੇ, ਮੈਂ ਤੁਹਾਨੂੰ ਯਕੀਨ ਦਵਾਨਾ। ਕਾਂਗਰਸ ਦੀ ਐਤਕੀ ਵੋਟਾਂ ਪਾਓ, ਫਿਰ ਸਾਲ ਇੱਕ ਰਹਿ ਜਾਣਾ। ਸਾਰੇ ਸਰਪੰਚਾਂ ਦੀ, ਪੰਚਾਂ ਦੀ ਤੇ ਤਰਨਤਾਰਨ ਦੇ ਲੋਕਾਂ ਦੀ ਜਾਨ ਬਹੁਤ ਹੱਦ ਤੱਕ ਸੌਖੀ ਹੋ ਜਾਣੀ। ਸਰਕਾਰ ਆ ਲੈਣ ਦੋ, ਇੱਕ ਮਹੀਨੇ ਦੇ ਵਿੱਚ ਕੋਈ ਗੈਂਗਸਟਰ ਕਿਸੇ ਨੂੰ ਕਾਲ ਨਹੀਂ ਕਰੇਗਾ, ਅਸੀਂ ਖੁਦ ਜ਼ਿੰਮੇਵਾਰ ਹੋਵਾਂਗੇ।